ਕਹਿੰਦੇ ਜਦੋਂ ਬਾਬਾ ਨਿਧਾਨ ਸਿੰਘ ਜੀ ਨੂੰ
ਕਹਿੰਦੇ ਜਦੋਂ ਬਾਬਾ ਨਿਧਾਨ ਸਿੰਘ ਜੀ ਨੂੰ
ਕੁਝ ਈਰਖਾਵਾਦੀ ਲੋਕਾਂ ਨੇ,
ਕੁਝ ਈਰਖਾਵਾਦੀ ਲੋਕਾਂ ਨੇ,
ਕੁਝ ਨਫ਼ਰਤਵਾਦੀ ਲੋਕਾਂ ਨੇ
ਕੁਝ ਨਫ਼ਰਤਵਾਦੀ ਲੋਕਾਂ ਨੇ
ਬਾਬਾ ਨਿਧਾਨ ਸਿੰਘ ਨੂੰ
ਬਾਬਾ ਨਿਧਾਨ ਸਿੰਘ ਨੂੰ
ਲੰਗਰ ਦੇ ਵਿੱਚੋਂ ਧੱਕੇ ਮਾਰ ਮਾਰ ਕੇ ਬਾਹਰ ਕੱਢ ਦਿੱਤਾ।
ਲੰਗਰ ਦੇ ਵਿੱਚੋਂ ਧੱਕੇ ਮਾਰ ਮਾਰ ਕੇ ਬਾਹਰ,
ਕਹਿੰਦੇ ਤੇਰਾ ਹੱਕ ਨਹੀਂ ਹੈ,
ਕਹਿੰਦੇ ਤੇਰਾ ਹੱਕ ਨਹੀਂ,
ਤੂੰ ਇੱਥੇ ਆ ਕੇ ਬੈਠ ਗਿਆ।
ਤੂੰ ਇੱਥੇ ਆ ਕੇ ਬੈਠ ਗਿਆ।
ਕਿਉਂਕਿ ਇਹਨਾਂ ਨੂੰ ਆਪਣੇ ਤੋਰੀ ਫੁਲਕੇ ਫੁਲਕੇ ਦਾ ਫਿਕਰ ਪੈ ਗਿਆ।
ਕਿਉਂਕਿ ਇਹਨਾਂ ਨੂੰ ਆਪਣੇ ਤੋਰੀ ਫੁਲਕੇ ਫੁਲਕੇ ਦਾ ਫਿਕਰ ਪੈ।
ਕਈ ਹੁੰਦੇ ਨੇ ਘੜੰਮ ਚੌਧਰੀ,
ਕਈ ਹੁੰਦੇ ਨੇ ਘੜੰਮ ਚੌਧਰੀ,
ਕਈ ਹੁੰਦੇ ਨੇ ਈਰਖਾਵਾਦੀ,
ਕਈ ਹੁੰਦੇ ਨੇ ਈਰਖਾਵਾਦੀ,
ਕਈ ਹੁੰਦੇ ਨੇ ਗੁਰਮੁਖ ਪਿਆਰੇ ਚੌਧਰ ਦੇ ਭੁੱਖੇ।
ਕਈ ਹੁੰਦੇ ਨੇ ਗੁਰਮੁਖ ਪਿਆਰੇ ਚੌਧਰ ਦੇ ਭੁੱਖੇ।
ਸੇਵਾ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੇ ਨਾਲ, ਗੁਰੂ ਦੇ ਘਰ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਸੇਵਾ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੇ ਨਾਲ, ਗੁਰੂ ਦੇ ਘਰ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਸਿਰਫ ਉਹਨਾਂ ਨੇ ਆਪਣੀ ਚੌਧਰ ਹੈ ਜਿਹੜੀ ਉਹ ਚਮਕਾਉਣੀ ਹੁੰਦੀ।
ਸਿਰਫ ਉਹਨਾਂ ਨੇ ਆਪਣੀ ਚੌਧਰ ਹੈ ਜਿਹੜੀ ਉਹ ਚਮਕਾਉਣੀ ਹੁੰਦੀ ਹੈ। ਮਾਂਜਣਾ ਉਹਨਾਂ ਨੇ ਚਮਚਾ ਨਹੀਂ ਹੁੰਦਾ ਲੰਗਰ ਦਾ,
ਮਾਂਜਣਾ ਉਹਨਾਂ ਨੇ ਚਮਚਾ ਨਹੀਂ ਹੁੰਦਾ ਲੰਗਰ ਦਾ,
ਪਰ ਅਹੁਦਾ ਹੈ ਜਿਹੜਾ ਸਭ ਤੋਂ ਵੱਡਾ ਰੱਖਦੇ ਨੇ ਵੀ ਅਸੀਂ ਤੇ ਗੁਰੂ ਘਰ ਦੇ ਅਨੰਨ ਸੇਵਕ ਹਾਂ, ਗੁਰੂ ਘਰ ਦੇ ਸੇਵਾਦਾਰ ਹਾਂ,
ਪਰ ਅਹੁਦਾ ਹੈ ਜਿਹੜਾ ਸਭ ਤੋਂ ਵੱਡਾ ਰੱਖਦਾ ਗੁਰੂ ਘਰ ਦੇ ਅਨੰਨ ਸੇਵਕ ਹਾਂ, ਗੁਰੂ ਘਰ ਦੇ ਸੇਵਾਦਾਰ,
ਝਾੜੂ ਬਰਦਾਰ ਹਾਂ ਅਸੀਂ।
ਝਾੜੂ ਬਰਦਾਰ।
ਝਾੜੂ ਬਰਦਾਰ ਸੇਵਕ ਇੱਦਾਂ ਦੇ ਨਹੀਂ ਹੋਇਆ ਕਰਦੇ,
ਝਾੜੂ ਬਰਦਾਰ ਸੇਵਕ ਏਦਾਂ ਦੇ ਨਹੀਂ ਹੋਇਆ ਕਰਦੇ,
ਉਹ ਕੋਈ ਅਹੁਦਿਆਂ ਦੇ ਭੁੱਖੇ ਨਹੀਂ ਹੋਇਆ ਕਰਦੇ।
ਉਹ ਕੋਈ ਅਹੁਦਿਆਂ ਦੇ ਭੁੱਖੇ ਨਹੀਂ ਹੋਇਆ ਕਰਦੇ।
ਉਹ ਤੇ ਗੁਰਮੁਖ ਪਿਆਰਿਓ
ਉਹ ਤੇ ਗੁਰਮੁਖ ਪਿਆਰਿਓ
ਗੁਰੂ ਨੂੰ ਸਮਰਪਿਤ ਹੋ ਕੇ ਜਿੱਥੇ ਵੀ ਸੇਵਾ ਮਿਲ ਗਈ,
ਗੁਰੂ ਨੂੰ ਸਮਰਪਿਤ ਹੋ ਕੇ ਜਿੱਥੇ ਵੀ ਸੇਵਾ ਮਿਲ ਗਈ,
ਉਹਨਾਂ ਨੇ ਤੇ
ਉਹਨਾਂ ਨੇ ਤੇ
ਸੇਵਾ ਦੇ ਵਿੱਚ ਹੀ ਮੈਂ ਕਹਿ ਲਵਾਂ ਸਭ ਕੁਛ ਹਾਸਲ ਕਰ ਲੈਣਾ ਹੁੰਦਾ ਹੈ।
ਸੇਵਾ ਦੇ ਵਿੱਚ ਹੀ ਮੈਂ ਕਹਿੰਦਾ ਵਾਂ ਸਭ ਕੁਛ ਹਾਸਲ ਕਰ ਲੈਣਾ।
ਉਹਨਾਂ ਦੀ ਭੁੱਖ ਹੁੰਦੀ ਹੈ ਨਾ ਜਿਹੜੀ, ਉਹ ਸੇਵਾ ਤੱਕ ਹੀ ਸੀਮਿਤ ਹੁੰਦੀ ਹੈ,
ਉਹਨਾਂ ਦੀ ਭੁੱਖ ਹੁੰਦੀ ਹੈ ਨਾ ਜਿਹੜੀ, ਉਹ ਸੇਵਾ ਤੱਕ ਹੀ ਸੀਮਿਤ ਹੁੰਦੀ,
ਨਾ ਕੋਈ ਅਹੁਦੇ ਤੱਕ ਭੁੱਖ ਹੁੰਦੀ ਹੈ ਉਹਨਾਂ ਦੀ।
ਨਾ ਕੋਈ ਅਹੁਦੇ ਤੱਕ ਭੁੱਖ ਹੁੰਦੀ ਉਹਨਾਂ ਦੀ।
ਸਾਡੀ ਭੁੱਖ ਤੇ ਅਹੁਦਿਆਂ ਤੱਕ ਹੀ ਹੈ, ਅਹੁਦਿਆਂ ਤੱਕ ਅਸੀਂ ਸੀਮਿਤ ਹਾਂ।
ਸਾਡੀ ਭੁੱਖ ਤੇ ਅਹੁਦਿਆਂ ਤੱਕ ਹੀ ਹੈ, ਅਹੁਦਿਆਂ ਤੱਕ ਅਸੀਂ ਸੀਮਿਤ ਹਾਂ।
ਪਰ ਸੇਵਕ ਦੀ ਜਿਹੜੀ ਭੁੱਖ ਹੈ ਉਹ ਸੇਵਾ ਤੱਕ ਹੀ ਹੈ।
ਪਰ ਸੇਵਕ ਦੀ ਜਿਹੜੀ ਭੁੱਖ ਹੈ ਉਹ ਸੇਵਾ ਤੱਕ।
ਬਾਬਾ ਨਿਧਾਨ ਸਿੰਘ ਦੀ ਭੁੱਖ ਕਿੱਥੋਂ ਤੱਕ ਹੈ?
ਬਾਬਾ ਨਿਧਾਨ ਸਿੰਘ ਦੀ ਭੁੱਖ ਕਿੱਥੋਂ ਤੱਕ ਹੈ?
ਸਿਰਫ ਇੱਕ ਸੇਵਾ ਤੱਕ ਹੀ ਹੈ ਵੀ ਮੈਂ ਸੇਵਾ ਕਰਨੀ ਹੈ।
ਸਿਰਫ ਸੇਵਾ ਤੱਕ ਹੀ ਹੈ, ਸੇਵਾ ਕਰ।
ਈਰਖਾਵਾਦੀ ਲੋਕਾਂ ਨੇ
ਈਰਖਾਵਾਦੀ ਲੋਕਾਂ ਨੇ
ਧੱਕੇ ਮਾਰੇ, ਗਾਲੀ ਗਲੋਚ ਕੀਤਾ,
ਧੱਕੇ ਮਾਰੇ, ਗਾਲੀ ਗਲੋਚ ਕੀਤਾ,
ਬੜੇ ਨਫ਼ਰਤ ਭਰੇ ਬੋਲ ਕਬੋਲ ਬੋਲੇ।
ਬੜੇ ਨਫ਼ਰਤ ਭਰੇ ਬੋਲ ਕਬੋਲ ਬੋਲੇ।
ਇੱਕ ਤੇ ਬੰਦਾ ਸੇਵਾ ਕਰਦਾ ਹੈ,
ਤੇ ਬੰਦਾ ਸੇਵਾ ਕਰਦਾ ਹੈ,
ਦੂਸਰੇ ਪਾਸੇ ਉਹਨੂੰ ਮਾੜਾ ਕਿਹਾ ਜਾਂਦਾ ਹੈ।
ਦੂਸਰੇ ਪਾਸੇ ਉਹਨੂੰ ਮਾੜਾ ਕਿਹਾ ਜਾਂਦਾ।
ਚਲੋ ਮਾੜਾ ਕਹਿਣ ਵਾਲੇ ਵੀ
ਚਲੋ ਮਾੜਾ ਕਹਿਣ ਵਾਲੇ ਵੀ
ਹੋਣੇ ਜ਼ਰੂਰੀ ਨੇ,
ਹੋਣੇ ਜ਼ਰੂਰੀ ਨੇ,
ਨਿੰਦਿਆ ਕਰਨ ਵਾਲੇ ਵੀ ਜ਼ਰੂਰੀ ਹੋਣੇ ਚਾਹੀਦੇ ਨੇ,
ਨਿੰਦਿਆ ਕਰਨ ਵਾਲੇ ਵੀ ਜ਼ਰੂਰੀ ਹੋਣੇ ਚਾਹੀਦੇ,
ਕਿਉਂਕਿ ਜੇਕਰ ਸਾਰੇ ਅਸੀਂ ਚੰਗੇ ਹੀ ਹੋ ਜਾਈਏ ਤਾਂ ਫਿਰ ਮਾੜੇ ਬੰਦੇ ਦਾ ਕਿਵੇਂ ਪਤਾ ਲੱਗੇਗਾ?
ਕਿਉਂਕਿ ਜੇਕਰ ਸਾਰੇ ਅਸੀਂ ਚੰਗੇ ਹੀ ਹੋ ਜਾਈਏ ਫਿਰ ਮਾੜੇ ਬੰਦੇ ਦਾ ਕਿਵੇਂ ਪਤਾ ਲੱਗੇ?
ਜੇ ਸਾਰੇ ਮਾੜੇ ਹੋ ਗਏ ਫਿਰ ਚੰਗੇ ਬੰਦੇ ਦਾ ਕਿਵੇਂ ਪਤਾ ਲੱਗੇਗਾ ਭਾਈ?
ਜੇ ਸਾਰੇ ਮਾੜੇ ਹੋ ਗਏ ਚੰਗੇ ਬੰਦੇ ਦਾ ਕਿਵੇਂ ਪਤਾ ਲੱਗੇਗਾ ਭਾਈ?
ਦੂਸਰੀ ਗੱਲ ਇਹ ਹੈ ਵੀ ਵਾਹਿਗੁਰੂ ਜੀ ਦੀਆਂ ਜਿੱਥੇ ਜਿੱਥੇ ਡਿਊਟੀਆਂ ਲਾਈਆਂ ਨੇ, ਉੱਥੇ ਉੱਥੇ ਬੰਦਾ ਡਿਊਟੀ ਨਿਭਾ ਰਿਹਾ।
ਦੂਸਰੀ ਗੱਲ ਇਹ ਹੈ ਵੀ ਵਾਹਿਗੁਰੂ ਜੀ ਦੀਆਂ ਜਿੱਥੇ ਜਿੱਥੇ ਡਿਊਟੀਆਂ ਲਾਈਆਂ ਨੇ, ਉੱਥੇ ਉੱਥੇ ਬੰਦਾ ਡਿਊਟੀ ਨਿਭਾ ਰਿਹਾ।
ਕੋਈ ਨਿੰਦਿਆ ਕਰਕੇ, ਕੋਈ ਮਾੜਾ ਕਹਿ ਕੇ, ਮਾੜਾ ਕਰਕੇ, ਮਾੜਾ ਸੁਣ ਕੇ ਡਿਊਟੀ ਨਿਭਾ ਰਿਹਾ ਹੈ।
ਨਿੰਦਿਆ ਕਰਕੇ, ਮਾੜਾ ਕਹਿ ਕੇ, ਮਾੜਾ ਕਰਕੇ, ਮਾੜਾ ਸੁਣ ਕੇ ਡਿਊਟੀ ਨਿਭਾ ਰਿਹਾ।
ਕਿਸੇ ਦੀ ਚੰਗਾ ਕਰਨ ਦੇ ਡਿਊਟੀ ਲੱਗੀ ਹੈ, ਉਹ ਚੰਗਾ ਕਰ ਰਿਹਾ, ਉਹਨੂੰ ਭਾਵੇਂ ਕੋਈ ਜਿੰਨਾ ਮਰਜ਼ੀ ਮਾੜਾ ਕਹੀ ਜਾਵੇ, ਹੈ ਨਾ।
ਕਿਸੇ ਦੀ ਚੰਗਾ ਕਰਨ ਦੇ ਡਿਊਟੀ ਲੱਗੀ ਹੈ, ਉਹ ਚੰਗਾ ਕਰ ਰਿਹਾ, ਉਹਨੂੰ ਭਾਵੇਂ ਕੋਈ ਜਿੰਨਾ ਮਰਜ਼ੀ ਮਾੜਾ ਕਹੀ ਜਾਵੇ, ਹੈ ਨਾ।
ਇਹ ਡਿਊਟੀਆਂ ਨੇ ਮੇਰੇ ਵਾਹਿਗੁਰੂ ਪਰਮੇਸ਼ਰ ਦੀਆਂ ਲਾਈਆਂ ਹੋਈਆਂ।
ਇਹ ਡਿਊਟੀਆਂ ਨੇ ਮੇਰੇ ਵਾਹਿਗੁਰੂ ਪਰਮੇਸ਼ਰ ਲਾਈਆਂ ਹੋਈਆਂ।
ਇੱਕ ਗੱਲ ਹੋਰ ਨੋਟ ਕਰਿਓ, ਜੇ ਤੁਹਾਡਾ ਕੋਈ ਬੁਰਾ ਕਰਦਾ ਨਾ, ਤੁਹਾਡਾ ਮਾੜਾ ਕਰਦਾ, ਤੁਹਾਨੂੰ ਕੋਈ ਬੋਲ ਕਬੋਲ ਬੋਲਦਾ, ਕਦੇ ਵੀ ਤੁਸੀਂ ਭੁੱਲ ਕੇ ਉਹਦਾ ਮਾੜਾ ਨਾ ਕਰੋ, ਉਹਦਾ
ਇੱਕ ਗੱਲ ਹੋਰ ਨੋਟ ਕਰਿਓ, ਜੇ ਤੁਹਾਡਾ ਕੋਈ ਬੁਰਾ ਕਰਦਾ, ਤੁਹਾਡਾ ਮਾੜਾ ਕਰਦਾ, ਤੁਹਾਨੂੰ ਕੋਈ ਬੋਲ ਕਬੋਲ ਬੋਲਦਾ, ਕਦੇ ਵੀ ਤੁਸੀਂ ਭੁੱਲ ਕੇ ਉਹਦਾ ਮਾੜਾ ਨਾ, ਉਹਦਾ
ਮਾੜਾ ਨਾ ਕਰੀਏ ਕਦੇ ਭੁੱਲ ਕੇ ਵੀ।
ਮਾੜਾ ਨਾ ਕਰੀਏ ਕਦੇ ਭੁੱਲ ਕੇ।
ਉਹਦੇ ਵਾਸਤੇ ਵੀ ਵਾਹਿਗੁਰੂ ਜੀ ਤੋਂ ਤੰਦਰੁਸਤੀ ਮੰਗੀਏ, ਮੇਰੇ ਵਾਹਿਗੁਰੂ ਜੀ ਇਹਨੂੰ ਤੰਦਰੁਸਤੀ ਦੇ, ਇਹਨੂੰ ਚੜ੍ਹਦੀ ਕਲਾ ਦੇ।
ਉਹਦੇ ਵਾਸਤੇ ਵੀ ਵਾਹਿਗੁਰੂ ਜੀ ਤੋਂ ਤੰਦਰੁਸਤੀ ਮੰਗੀਏ, ਮੇਰੇ ਵਾਹਿਗੁਰੂ ਜੀ ਇਹਨੂੰ ਤੰਦਰੁਸਤੀ, ਇਹਨੂੰ ਚੜ੍ਹਦੀ ਕਲਾ ਦੇ।
ਕਿਉਂ?
ਕਿਉਂ?
ਸਾਡੀ ਮੈਲ ਧੋਣ ਵਾਸਤੇ,
ਸਾਡੀ ਮੈਲ ਧੋਣ ਵਾਸਤੇ,
ਸਾਡਾ ਬੋਝ ਹੌਲਾ ਕਰਨ ਵਾਸਤੇ, ਸਾਡੀ ਗੰਦਗੀ ਚੁੱਕਣ ਵਾਸਤੇ ਤੈਂ ਇਹਦੀ ਡਿਊਟੀ ਲਾਈ ਹੈ, ਤਾਂ ਕਿ ਇਹ ਤੰਦਰੁਸਤ ਰਵੇ, ਇਹ ਸਾਡੀ ਮੈਲ ਹੋਰ ਧੋਵੇ, ਹੋਰ ਅਸੀਂ ਚੰਗੇ ਹੋਈਏ।
ਸਾਡਾ ਬੋਝ ਹੌਲਾ ਕਰਨ ਵਾਸਤੇ, ਸਾਡੀ ਗੰਦਗੀ ਚੁੱਕਣ ਵਾਸਤੇ ਤੈਂ ਇਹਦੀ ਡਿਊਟੀ ਲਾਈ ਹੈ, ਤਾਂ ਕਿ ਇਹ ਤੰਦਰੁਸਤ ਰਵੇ, ਇਹ ਸਾਡੀ ਮੈਲ ਹੋਰ ਧੋਵੇ, ਹੋਰ ਅਸੀਂ ਚੰਗੇ ਹੋਈਏ।
ਸਾਡੀਆਂ ਜਿਹੜੀਆਂ ਬੁਰਿਆਈਆਂ ਨੇ, ਘਾਟਾਂ ਨੇ, ਕਮੀਆਂ ਨੇ, ਉਹ ਸਾਡੇ ਨਜ਼ਰ ਆਉਣ ਸਾਡੀਆਂ,
ਸਾਡੀਆਂ ਜਿਹੜੀਆਂ ਬੁਰਿਆਈਆਂ ਨੇ, ਘਾਟਾਂ ਨੇ, ਕਮੀਆਂ ਨੇ, ਉਹ ਸਾਡੇ ਨਜ਼ਰ ਆਉਣ ਸਾਡੀਆਂ,
ਤੇ ਸਾਡੀਆਂ ਬੁਰਿਆਈਆਂ ਲੱਭ ਲੱਭ ਕੇ ਸਾਡੇ ਵਿੱਚੋਂ ਇਹ ਸਾਨੂੰ ਦੱਸੇ, ਤੇ ਅਸੀਂ ਬੁਰਿਆਈਆਂ ਛੱਡੀਏ ਤੇ ਚੰਗਿਆਈਆਂ ਦਾ ਲੜ ਫੜੀਏ ਅਸੀਂ।
ਤੇ ਸਾਡੀਆਂ ਬੁਰਿਆਈਆਂ ਲੱਭ ਲੱਭ ਕੇ ਸਾਡੇ ਵਿੱਚੋਂ ਇਹ ਸਾਨੂੰ ਦੱਸੇ, ਤੇ ਅਸੀਂ ਬੁਰਿਆਈਆਂ ਛੱਡੀਏ ਤੇ ਚੰਗਿਆਈਆਂ ਦਾ ਲੜ ਫੜੀਏ।
ਸਮਝਿਓ ਬੇਨਤੀ ਨੂੰ, ਬਾਬਾ ਨਿਧਾਨ ਸਿੰਘ ਦੇ ਨਾਲ ਵੀ ਇਹੀ ਕੁਛ ਹੋਇਆ ਹੈ।
ਸਮਝੋ ਬੇਨਤੀ ਨੂੰ, ਬਾਬਾ ਨਿਧਾਨ ਸਿੰਘ ਦੇ ਨਾਲ ਵੀ ਇਹੀ ਕੁਛ ਹੋਇਆ।
ਬਾਬਾ ਨਿਧਾਨ ਸਿੰਘ ਜੀ ਨੂੰ
ਬਾਬਾ ਨਿਧਾਨ ਸਿੰਘ ਜੀ ਨੂੰ
ਜਦੋਂ ਸੇਵਾ ਕਰਦੇ ਨੇ, ਹੱਥ ਦੇ ਵਿੱਚੋਂ ਬਾਲਟੀ ਫੜ ਲਈ ਦਾਲੇ ਵਾਲੀ, ਬਰਤਨ ਫੜ ਲਿਆ,
ਜਦੋਂ ਸੇਵਾ ਕਰਦੇ ਨੇ, ਹੱਥ ਦੇ ਵਿੱਚੋਂ ਬਾਲਟੀ ਫੜ ਲਈ, ਦਾਲੇ ਬਰਤਨ ਫੜ ਲਿਆ,
ਕਹਿੰਦੇ ਤੂੰ ਨਹੀਂ, ਬਾਹਰ ਚਲਿਆ ਜਾ।
ਕਹਿੰਦੇ ਤੂੰ ਨਹੀਂ, ਬਾਹਰ ਚਲਿਆ ਜਾ।
ਬਾਬਾ ਨਿਧਾਨ ਸਿੰਘ ਜੀ ਬਾਹਰ ਆ ਕੇ
ਬਾਬਾ ਨਿਧਾਨ ਸਿੰਘ ਜੀ ਬਾਹਰ ਆ ਕੇ
ਉਸ ਮੇਰੇ ਗੁਰੂ ਕਲੰਗੀਆਂ ਵਾਲੇ ਨੂੰ ਵੱਡੇ ਵੱਡੇ ਲਾਂਭੇ ਲਾਗੇ ਦੇਣ।
ਉਸ ਮੇਰੇ ਗੁਰੂ ਕਲਗੀਆਂ ਵਾਲੇ ਨੂੰ ਵੱਡੇ ਵੱਡੇ ਲਾਂਭੇ ਲੱਗ ਗਏ।
ਲਾਂਭਾ ਦੇਣਾ ਵੀ ਚਾਹੀਦਾ,
ਲਾਂਭਾ ਦੇਣਾ ਵੀ ਚਾਹੀਦਾ,
ਦੁਨੀਆ ਨੂੰ ਨਹੀਂ, ਆਪਦੇ ਗੁਰੂ ਨੂੰ ਦਈਏ ਲਾਂਭਾ।
ਦੁਨੀਆ ਨੂੰ ਨਹੀਂ, ਆਪਦੇ ਗੁਰੂ ਨੂੰ ਦਈਏ ਲਾਂਭਾ।
ਲਾਂਭਾ ਦੇਣਾ ਆਪਦੇ ਗੁਰੂ ਨੂੰ ਦਈਏ ਵੀ ਸਤਿਗੁਰੂ ਸੱਚੇ ਪਾਤਸ਼ਾਹ,
ਲਾਂਭਾ ਦੇਣਾ ਆਪਦੇ ਗੁਰੂ ਨੂੰ ਦਈਏ ਵੀ ਸਤਿਗੁਰੂ ਸੱਚੇ ਪਾਤਸ਼ਾਹ,
ਮੇਰੀ ਤੁਸੀਂ ਨਹੀਂ ਸੁਣੋਗੇ ਤੇ ਹੋਰ ਸੁਣੇਗਾ ਕੌਣ?
ਮੇਰੀ ਤੁਸੀਂ ਨਹੀਂ ਸੁਣੋਗੇ ਤੇ ਹੋਰ ਸੁਣੇਗਾ ਕੌਣ?
ਮੇਰੇ ਦੁੱਖ ਨੂੰ ਤੁਸੀਂ ਨਹੀਂ ਦੂਰ ਕਰੋਗੇ ਤੇ ਹੋਰ ਕੌਣ ਕਰੇਗਾ?
ਮੇਰੇ ਦੁੱਖ ਨੂੰ ਤੁਸੀਂ ਨਹੀਂ ਦੂਰ ਕਰੋਗੇ ਤੇ ਹੋਰ ਕੌਣ ਕਰੇਗਾ?
ਮੇਰੀ ਫਰਿਆਦ, ਮੇਰੀ ਬੇਨਤੀ ਤੁਸੀਂ ਨਹੀਂ ਸੁਣੋਗੇ, ਤੁਹਾਡੇ ਅੱਗੇ ਨਹੀਂ ਮੈਂ ਬੇਨਤੀ ਕਰਾਂਗਾ ਤੇ ਹੋਰ ਕਰਾਂਗਾ ਕਿਹਦੇ ਅੱਗੇ?
ਮੇਰੀ ਫਰਿਆਦ, ਮੇਰੀ ਬੇਨਤੀ ਤੁਸੀਂ ਨਹੀਂ ਸੁਣੋਗੇ, ਤੁਹਾਡੇ ਅੱਗੇ ਨਹੀਂ ਮੈਂ ਬੇਨਤੀ ਕਰਾਂਗਾ ਤੇ ਹੋਰ ਕਰਾਂਗਾ ਕਿਹਦੇ?
ਬਾਬਾ ਨਿਧਾਨ ਸਿੰਘ ਨੇ ਗੁਰਮੁਖ ਪਿਆਰੇ ਲਾਂਭੇ ਦੇਣੇ ਸ਼ੁਰੂ ਕਰ ਦਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ।
ਬਾਬਾ ਨਿਧਾਨ ਸਿੰਘ ਨੇ ਗੁਰਮੁਖ ਪਿਆਰੇ ਲਾਂਭੇ ਦੇਣੇ ਸ਼ੁਰੂ ਕਰ ਦਿੱਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।
ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ,
ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ,
ਮੈਨੂੰ ਦੱਸੋ ਤੇ ਸਹੀ ਵੀ ਸੇਵਾ ਕਰਨ ਦਾ ਆਹ ਫਲ ਮਿਲਦਾ ਹੁੰਦਾ ਹੈ?
ਮੈਨੂੰ ਦੱਸੋ ਤੇ ਸਹੀ ਵੀ ਸੇਵਾ ਕਰਨ ਦਾ ਆਹ ਫਲ ਮਿਲਦਾ ਹੁੰਦਾ ਹੈ?
ਕੀ ਕਸੂਰ ਹੈ ਮੇਰਾ?
ਕੀ ਕਸੂਰ ਹੈ ਮੇਰਾ?
ਮੈਨੂੰ ਸੇਵਾ ਦੇ ਬਦਲੇ ਧੱਕੇ, ਸੇਵਾ ਦੇ ਬਦਲੇ ਮੈਨੂੰ ਗਾਲੀ ਗਲੋਚ ਕੀਤਾ ਗਿਆ, ਮੇਰੇ ਨਾਲ ਬੁਰਾ ਭਲਾ ਮੈਨੂੰ ਬੋਲਿਆ ਗਿਆ,
ਮੈਨੂੰ ਸੇਵਾ ਦੇ ਬਦਲੇ ਧੱਕੇ, ਸੇਵਾ ਦੇ ਬਦਲੇ ਮੈਨੂੰ ਗਾਲੀ ਗਲੋਚ ਕੀਤਾ ਗਿਆ, ਮੇਰੇ ਨਾਲ ਬੁਰਾ ਭਲਾ ਮੈਨੂੰ ਬੋਲਿਆ ਗਿਆ,
ਮੇਰੇ ਹੱਥ ਦੇ ਵਿੱਚ ਬਰਤਨ ਖੋਹਿਆ ਗਿਆ।
ਮੇਰੇ ਹੱਥ ਦੇ ਵਿੱਚ ਬਰਤਨ ਖੋਹਿਆ ਗਿਆ।
ਮੈਂ ਕੋਈ ਅਹੁਦਾ ਲੈਣ ਵਾਸਤੇ ਥੋੜ੍ਹੀ ਆਇਆ, ਮੈਂ ਤੇ ਸੇਵਾ ਕਰਨੀ ਹੈ।
ਮੈਂ ਕੋਈ ਅਹੁਦਾ ਲੈਣ ਵਾਸਤੇ ਥੋੜ੍ਹੀ ਆਇਆ, ਮੈਂ ਤੇ ਸੇਵਾ ਕਰਨੀ,
ਮੈਂ ਤੇ ਤੇਰੀ ਸੰਗਤ ਦੀ ਸੇਵਾ ਕਰਨ ਵਾਸਤੇ ਚਾਅ ਲੈ ਕੇ, ਇੱਛਾਵਾ ਲੈ ਕੇ ਆਇਆ।
ਮੈਂ ਤੇ ਤੇਰੀ ਸੰਗਤ ਦੀ ਸੇਵਾ ਕਰਨ ਵਾਸਤੇ ਚਾਅ ਲੈ ਕੇ, ਇੱਛਾਵਾਂ ਲੈ ਕੇ ਆਇਆ।
ਮੇਰੇ ਅੰਦਰ ਕੋਈ ਭੁੱਖ ਨਹੀਂ ਹੈ ਵੀ ਮੈਨੂੰ ਕੋਈ ਅਹੁਦਾ ਚਾਹੀਦਾ ਹੈ, ਮੈਂ ਇੱਥੇ ਕੋਈ ਵੱਡਾ ਬਾਬਾ ਬਣ ਕੇ ਬਹਿਣਾ ਹੈ, ਕੋਈ ਮਹਾਂਪੁਰਖ ਬਣ ਕੇ ਬਹਿਣਾ।
ਮੇਰੇ ਅੰਦਰ ਕੋਈ ਭੁੱਖ ਨਹੀਂ ਹੈ ਵੀ ਮੈਨੂੰ ਕੋਈ ਅਹੁਦਾ ਚਾਹੀਦਾ ਹੈ, ਮੈਂ ਇੱਥੇ ਕੋਈ ਵੱਡਾ ਬਾਬਾ ਬਣ ਕੇ ਬਹਿਣਾ ਹੈ, ਮਹਾਂਪੁਰਖ ਬਣ ਕੇ ਬਹਿਣਾ।
ਨਹੀਂ ਨਹੀਂ ਨਹੀਂ, ਮੇਰੇ ਅੰਦਰ ਤੇ ਚਾਅ ਹੈ ਸੇਵਾ ਦਾ,
ਨਹੀਂ ਨਹੀਂ ਨਹੀਂ, ਮੇਰੇ ਅੰਦਰ ਤੇ ਚਾਅ ਹੈ ਸੇਵਾ ਦਾ,
ਪਰ ਮੇਰੇ ਨਾਲ ਇੱਦਾਂ ਕਿਉਂ?
ਪਰ ਮੇਰੇ ਨਾਲ ਇੱਦਾਂ ਕਿਉਂ?
ਤੇ ਬਾਬਾ ਨਿਧਾਨ ਸਿੰਘ ਜੀ ਬੇਨਤੀਆਂ ਕਰਦੇ ਨੇ,
ਤੇ ਬਾਬਾ ਨਿਧਾਨ ਸਿੰਘ ਜੀ ਬੇਨਤੀਆਂ ਕਰਦੇ,
ਅਰਦਾਸਾਂ ਕਰਦੇ ਨੇ ਗੁਰੂ ਕਲਗੀਆਂ ਵਾਲੇ ਦੇ ਅੱਗੇ।
ਅਰਦਾਸਾਂ ਕਰਦੇ ਨੇ ਗੁਰੂ ਕਲਗੀਆਂ ਵਾਲੇ ਦੇ ਅੱਗੇ।
ਸੱਚ ਜਾਣਿਓ, ਜਦੋਂ ਬੰਦਾ ਪ੍ਰੇਮ ਦੇ ਵਿੱਚ ਭਿੱਜ ਕੇ, ਪਿਆਰ ਦੇ ਵਿੱਚ ਭਿੱਜ ਕੇ ਆਪਣੇ ਗੁਰੂ ਨੂੰ ਯਾਦ ਕਰਦਾ ਹੈ, ਆਪਣੇ ਗੁਰੂ ਨੂੰ ਸਿਮਰਦਾ ਹੈ, ਸੱਚੀ ਮੇਰਾ ਗੁਰੂ ਬਹੁੜਦਾ ਹੈ, ਜ਼ਰੂਰ ਪਹੁੰਚਦਾ ਹੈ।
ਸੱਚ ਜਾਣਿਓ, ਜਦੋਂ ਬੰਦਾ ਪ੍ਰੇਮ ਦੇ ਵਿੱਚ ਭਿੱਜ ਕੇ, ਪਿਆਰ ਦੇ ਵਿੱਚ ਭਿੱਜ ਕੇ ਆਪਣੇ ਗੁਰੂ ਨੂੰ ਯਾਦ ਕਰਦਾ ਹੈ, ਆਪਣੇ ਗੁਰੂ ਨੂੰ ਸਿਮਰਦਾ ਹੈ, ਸੱਚੀ ਮੇਰਾ ਗੁਰੂ ਬਹੁਤ ਜ਼ਰੂਰ ਪਹੁੰਚਦਾ।
ਕੋਈ ਅਰਦਾਸ ਕਰਨ ਵਾਲਾ ਹੋਵੇ, ਅਰਦਾਸ ਗੁਰੂ ਨੂੰ ਸੁਣਾਉਣ ਵਾਲਾ ਹੋਵੇ, ਗੁਰੂ ਸੁਣਦਾ।
ਕੋਈ ਅਰਦਾਸ ਕਰਨ ਵਾਲਾ ਹੋਵੇ, ਅਰਦਾਸ ਗੁਰੂ ਨੂੰ ਸੁਣਾਉਣ ਵਾਲਾ ਹੋਵੇ।
ਕੌਣ ਕਹਿੰਦਾ ਸੁਣਦਾ ਨਹੀਂ?
ਸੁਣਦਾ, ਕੌਣ ਕਹਿੰਦਾ ਸੁਣਦਾ ਨਹੀਂ?
ਸੁਣਦਾ ਜੀ।
ਸੁਣਦਾ ਜੀ।
ਗੁਰੂ ਨੂੰ ਮਨਾਉਣ ਵਾਲਾ ਹੋਵੇ, ਗੁਰੂ ਨੂੰ ਧਿਆਉਣ ਵਾਲਾ ਹੋਵੇ, ਗੁਰੂ ਨੂੰ ਯਾਦ ਕਰਨ ਵਾਲਾ ਹੋਵੇ,
ਗੁਰੂ ਨੂੰ ਮਨਾਉਣ ਵਾਲਾ ਹੋਵੇ, ਗੁਰੂ ਨੂੰ ਧਿਆਉਣ ਵਾਲਾ ਹੋਵੇ, ਗੁਰੂ ਨੂੰ ਯਾਦ ਕਰਨ ਵਾਲਾ ਹੋਵੇ,
ਗੁਰੂ ਤੋਂ ਮੰਗਣ ਵਾਲਾ ਹੋਵੇ, ਗੁਰੂ ਅੱਜ ਵੀ ਦਾਤਾਂ ਦਿੰਦਾ ਹੈ।
ਗੁਰੂ ਤੋਂ ਮੰਗਣ ਵਾਲਾ ਹੋਵੇ, ਗੁਰੂ ਅੱਜ ਵੀ ਦਾਤਾਂ ਦਿੰਦਾ।
ਤੇ ਬਾਬਾ ਨਿਧਾਨ ਸਿੰਘ ਜੀ ਇੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਫਰਿਆਦ ਕਰਦੇ, ਸਤਿਗੁਰੂ
ਤੇ ਬਾਬਾ ਨਿਧਾਨ ਸਿੰਘ ਜੀ ਇੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਫਰਿਆਦ ਕਰਦੇ, ਸਤਿਗੁਰੂ
ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ,
ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ,
ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਦਾਸ,
ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਦਾਸ,
ਕਿਰਪਾ ਕਰੋ।
ਕਿਰਪਾ ਕਰੋ।
ਇਤਿਹਾਸ ਕਹਿੰਦਾ, ਕਹਿੰਦੇ ਨਾ ਬਾਬਾ ਨਿਧਾਨ ਸਿੰਘ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪ੍ਰਤੱਖ ਦਰਸ਼ਨ ਦਿੱਤੇ ਜੀ, ਪ੍ਰਤੱਖ
ਇਤਿਹਾਸ ਕਹਿੰਦਾ, ਕਹਿੰਦੇ ਨਾ ਬਾਬਾ ਨਿਧਾਨ ਸਿੰਘ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪ੍ਰਤੱਖ ਦਰਸ਼ਨ ਦਿੱਤੇ ਜੀ, ਪ੍ਰਤੱਖ
ਸਾਹਮਣੇ ਖਲੋ ਗਏ,
ਸਾਹਮਣੇ ਖਲੋ ਗਏ,
ਸਾਹਮਣੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਖਲੋ ਗਏ।
ਸਾਹਮਣੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਖਲੋ ਗਏ।
ਕਹਿੰਦੇ ਨਿਧਾਨ ਸਿੰਘਾ
ਕਹਿੰਦੇ ਨਿਧਾਨ ਸਿੰਘਾ
ਕਿਉਂ ਉਦਾਸ ਹੋਇਆ?
ਕਿਉਂ ਉਦਾਸ ਹੋਇਆ?
ਕੀ ਕਿਹਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ?
ਕੀ ਕਿਹਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ?
ਕਹਿੰਦੇ ਨਿਧਾਨ ਸਿੰਘਾ ਕਿਉਂ ਉਦਾਸ ਹੋਇਆ,
ਕਹਿੰਦੇ ਨਿਧਾਨ ਸਿੰਘਾ ਕਿਉਂ ਉਦਾਸ ਹੋਇਆ,
ਕਿਉਂ ਮੂੰਹ ਢਿੱਲਾ ਜਿਹਾ ਕਰਕੇ ਬੈਠਾ ਹੈ?
ਕਿਉਂ ਮੂੰਹ ਢਿੱਲਾ ਜਿਹਾ ਕਰਕੇ ਬੈਠਾ?
ਉਹਨਾਂ ਲੋਕਾਂ ਨੇ ਤੈਥੋਂ ਤੇਰੀ ਸੇਵਾ ਖੋਹੀ ਹੈ, ਮੈਂ ਤੇ ਨਹੀਂ ਖੋਹੀ, ਮੈਂ ਤਾਂ ਨਹੀਂ ਧੱਕੇ ਦਿੱਤੇ ਤੈਨੂੰ,
ਉਹਨਾਂ ਲੋਕਾਂ ਨੇ ਤੈਥੋਂ ਤੇਰੀ ਸੇਵਾ ਖੋਹੀ ਹੈ, ਮੈਂ ਤੇ ਨਹੀਂ ਖੋਹੀ, ਮੈਂ ਤਾਂ ਨਹੀਂ ਧੱਕੇ ਦਿੱਤੇ ਤੈਨੂੰ,
ਮੈਂ ਤਾਂ ਨਹੀਂ ਤੈਨੂੰ ਲੰਗਰ ਚੋਂ ਬਾਹਰ ਕੱਢਿਆ,
ਮੈਂ ਤਾਂ ਨਹੀਂ ਤੈਨੂੰ ਲੰਗਰ ਚੋਂ ਬਾਹਰ ਕੱਢਿਆ,
ਮੈਂ ਤੇ ਤੈਨੂੰ ਬੁਰਾ ਭਲਾ ਬੋਲਿਆ ਨਹੀਂ, ਮੈਂ ਤੇ ਅੱਜ ਵੀ ਤੇਰੇ ਤੇ ਦਇਆਲ ਹਾਂ।
ਮੈਂ ਤੇ ਤੈਨੂੰ ਬੁਰਾ ਭਲਾ ਬੋਲਿਆ ਨਹੀਂ, ਮੈਂ ਤੇ ਅੱਜ ਵੀ ਤੇਰੇ ਤੇ ਦਇਆਲ ਹਾਂ।
ਸਤਿਗੁਰ ਸਦਾ
ਸਤਿਗੁਰ ਸਦਾ
ਦਇਆਲ ਹੈ ਭਾਈ,
ਦਇਆਲ ਹੈ ਭਾਈ,
ਸਤਿਗੁਰ ਸਦਾ ਦਇਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ।
ਸਤਿਗੁਰ ਸਦਾ ਦਇਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ।
ਸਾਡੇ ਭਾਗ ਮਾੜੇ ਹੋ ਸਕਦੇ ਨੇ, ਸਾਡੇ ਅੰਦਰ ਕੋਈ ਕਮੀ ਹੋ ਸਕਦੀ ਹੈ, ਲੇਕਿਨ ਗੁਰੂ ਦੇ ਵਿੱਚ ਕਮੀ ਨਹੀਂ ਪਿਆਰਿਓ।
ਸਾਡੇ ਭਾਗ ਮਾੜੇ ਹੋ ਸਕਦੇ ਨੇ, ਸਾਡੇ ਅੰਦਰ ਕੋਈ ਕਮੀ ਹੋ ਸਕਦੀ ਹੈ, ਲੇਕਿਨ ਗੁਰੂ ਦੇ ਵਿੱਚ ਕਮੀ ਨਹੀਂ।
ਗੁਰੂ ਦੇ ਵਿੱਚ ਕਮੀਆਂ ਨਾ ਕੱਢੀਏ, ਗੁਰੂ ਦੀਆਂ ਘਾਟਾਂ ਗੁਰੂ ਦੀਆਂ ਕਮੀਆਂ ਨਾ ਗਿਣਿਆ ਕਰੀਏ।
ਗੁਰੂ ਦੇ ਵਿੱਚ ਕਮੀਆਂ ਨਾ ਕੱਢੀਏ, ਗੁਰੂ ਦੀਆਂ ਘਾਟਾਂ ਗੁਰੂ ਦੀਆਂ ਕਮੀਆਂ ਨਾ ਗਿਣਿਆ ਕਰੀਏ।
ਕਮੀਆਂ ਸਾਡੇ ਅੰਦਰ ਨੇ, ਘਾਟਾਂ ਸਾਡੇ ਅੰਦਰ ਨੇ।
ਕਮੀਆਂ ਸਾਡੇ ਅੰਦਰ ਨੇ, ਘਾਟਾਂ ਸਾਡੇ ਅੰਦਰ।
ਉਲਟਾ ਅਸੀਂ ਗੁਰੂ ਦੇ ਵਿੱਚ ਕਮੀਆਂ ਲੱਗ ਜਾਂਦੀਆਂ ਕੱਢਣ।
ਉਲਟਾ ਅਸੀਂ ਗੁਰੂ ਦੇ ਵਿੱਚ ਕਮੀਆਂ ਲੱਗ ਜਾਂਦੀਆਂ।
ਮੰਗਣਾ ਸਾਨੂੰ ਨਹੀਂ ਆਉਂਦਾ,
ਮੰਗਣਾ ਸਾਨੂੰ ਨਹੀਂ ਆਉਂਦਾ,
ਗੁਰੂ ਮਨਾਉਣਾ ਧਿਆਉਣਾ ਸਾਨੂੰ ਨਹੀਂ ਆਉਂਦਾ।
ਗੁਰੂ ਮਨਾਉਣਾ ਧਿਆਉਣਾ ਸਾਨੂੰ ਨਹੀਂ ਆਉਂਦਾ।
ਨੁਕਸ ਅਸੀਂ ਗੁਰੂ ਦੇ ਵਿੱਚ ਕੱਢਦੇ ਹਾਂ।
ਨੁਕਸ ਅਸੀਂ ਗੁਰੂ ਦੇ ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨ ਲਾਗੀ ਜਿਉ ਬਾਂਸ ਵਜਾਈਏ ਸਾਡੀ ਹਾਲਤ ਇਹ।
ਕਬੀਰ ਸਾਚਾ ਸਤਿਗੁਰ ਕਿਆ ਕਰੈ, ਤੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗੀ ਜਿਉ ਬਾਂਸ ਵਜਾਈਏ ਫੂਕ। ਸਾਡੀ ਹਾਲਤ ਇਹ ਹੈ। ਗੁਰਮੁਖੋ, ਬਾਬਾ ਨਿਧਾਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਿਧਾਨ ਸਿੰਘਾ ਉਦਾਸ ਨਹੀਂ ਹੋਈਦਾ,
ਗੁਰਮੁਖੋ, ਬਾਬਾ ਨਿਧਾਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੰਘਾ ਉਦਾਸ ਨਹੀਂ ਹੋਈਦਾ,
ਉਦਾਸ ਨਾ ਹੋ।
ਉਦਾਸ ਨਾ ਹੋ।
ਸਾਡਾ ਬਚਨ ਹੈ, ਤੇਰੇ ਨਾਲ ਵਾਅਦਾ ਹੈ ਸਾਡਾ
ਸਾਡਾ ਬਚਨ ਹੈ, ਤੇਰੇ ਨਾਲ ਵਾਅਦਾ ਹੈ ਸਾਡਾ
ਕਿ ਆ ਚੱਕ ਅੱਜ ਤੋਂ ਗੀਸਾ ਤੇਰਾ ਹੋਏਗਾ, ਮਾਫ ਕਰਿਓ ਗੀਸਾ ਮੇਰਾ ਹੋਏਗਾ, ਹੱਥ ਤੇਰਾ ਹੋਏਗਾ, ਜਿੰਨਾ ਮਰਜ਼ੀ ਖਾਈ ਜਾਈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਾਧੋ ਜਾਈ।
ਆ ਚੱਕ ਅੱਜ ਤੋਂ ਗੀਸਾ ਤੇਰਾ ਹੋਏਗਾ, ਮਾਫ ਕਰਿਓ ਗੀਸਾ ਮੇਰਾ ਹੋਏਗਾ, ਹੱਥ ਤੇਰਾ ਹੋਏਗਾ, ਜਿੰਨਾ ਮਰਜ਼ੀ ਖਾਈ ਖਾਵੈ ਖਰਚੈ ਰਲ ਮਿਲ ਭਾਈ, ਟੋਟ ਨ ਆਵੈ ਵਾਧੋ ਜਾਈ।
ਤੋਟ ਨਹੀਂ ਆਏਗੀ, ਕਿਤੇ ਕਮੀ ਨਹੀਂ ਆਏਗੀ।
ਟੋਟ ਨਹੀਂ ਆਏਗੀ, ਕਿਤੇ ਕਮੀ ਨਹੀਂ ਆਏਗੀ।
ਕਿਉਂ?
ਕਿਉਂ?
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ।
ਭੰਡਾਰ। ਉਹਦੇ ਭੰਡਾਰੇ ਨੇ ਨਾ ਜਿਹੜੇ ਪਿਆਰਿਓ, ਉਹ ਭਰੇ ਪਏ ਨੇ ਨੱਕੋ ਨੱਕ,
ਉਹਦੇ ਭੰਡਾਰੇ ਨੇ ਨਾ ਜਿਹੜੇ ਪਿਆਰੇ, ਉਹ ਭਰੇ ਪਏ ਨੇ ਨੱਕੋ ਨੱਕ,
ਸੁੱਖਾਂ ਦੇ, ਚੜ੍ਹਦੀ ਕਲਾ ਦੇ, ਪਤਾ ਨਹੀਂ ਕੀ ਕੀ ਮੇਰੇ ਵਾਹਿਗੁਰੂ ਪਰਮੇਸ਼ਰ ਨੇ ਆਪਣੀ ਹੱਥ ਦੀ ਥੇਲੀ ਤੇ ਟਿਕਾਏ ਹੋਏ ਹੈ।
ਸੁੱਖਾਂ ਦੇ, ਚੜ੍ਹਦੀ ਕਲਾ ਦੇ, ਪਤਾ ਨਹੀਂ ਕੀ ਕੀ ਮੇਰੇ ਵਾਹਿਗੁਰੂ ਪਰਮੇਸ਼ਰ ਨੇ ਆਪਣੀ ਹੱਥ ਦੀ ਥੇਲੀ ਤੇ ਟਿਕਾਏ ਹੋਏ।
ਕਿਤੇ ਤੂੰ ਗੁਰੂ ਦਾ ਤੇ ਬਣ ਸਹੀ, ਜਦ ਤੂੰ ਮੇਰਾ ਵੱਲ ਹੈ
ਗੁਰੂ ਦਾ ਤੇ ਬਣ ਸਹੀ, ਜਦ ਤੂੰ ਮੇਰਾ ਵੱਲ ਹੈ
ਤਾਂ ਕਿਆ ਮੋਹਿ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਦ ਤੇਰਾ ਬੰਦਾ।
ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਦ ਤੇਰਾ ਬੰਦਾ।
ਕਦੇ ਗੁਰੂ ਦਾ ਬੰਦਾ ਤੇ ਬਣ ਸਹੀ ਤੂੰ, ਤੂੰ ਗੁਰੂ ਦਾ ਬੰਦਾ ਥੋੜ੍ਹੀ ਬਣਿਆ, ਤੂੰ ਤੇ ਪਾਲਟੀ ਦਾ ਬੰਦਾ ਬਣ ਗਿਆ,
ਕਦੇ ਗੁਰੂ ਦਾ ਬੰਦਾ ਤੇ ਬਣ ਸਹੀ ਤੋਂ, ਤੂੰ ਗੁਰੂ ਦਾ ਬੰਦਾ ਥੋੜ੍ਹੀ ਬਣਿਆ, ਤੂੰ ਤੇ ਪਾਲਟੀ ਦਾ ਬੰਦਾ ਬਣ ਗਿਆ,
ਤੂੰ ਤੇ ਧਰਮਾਂ ਦਾ ਬੰਦਾ ਬਣ ਗਿਆ, ਤੂੰ ਤੇ ਚਾਪਲੂਸਾਂ ਦਾ ਬੰਦਾ ਬਣ ਗਿਆ,
ਤੂੰ ਤੇ ਧਰਮਾਂ ਦਾ ਬੰਦਾ ਬਣ ਗਿਆ, ਚਾਪਲੂਸਾਂ ਦਾ ਬੰਦਾ ਬਣ ਗਿਆ,
ਤੂੰ ਤੇ
ਤੂੰ ਤੇ
ਧਰਮਾਂ ਦੇ ਚੱਕਰਾਂ ਦੇ ਵਿੱਚ ਪੈ ਗਏ ਆ।
ਧਰਮਾਂ ਦੇ ਚੱਕਰਾਂ ਦੇ ਵਿੱਚ ਪੈ ਗਏ।
ਨਹੀਂ ਨਹੀਂ ਨਹੀਂ, ਗੁਰੂ ਦਾ ਬੰਦਾ ਬਣ।
ਨਹੀਂ ਨਹੀਂ ਨਹੀਂ, ਗੁਰੂ ਦਾ ਬੰਦਾ ਬਣ।
ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।
ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।
ਅਸੀਂ ਤੇ ਬੰਦਿਆਂ ਦੇ ਬੰਦੇ ਬਣ ਗਏ, ਗੁਰੂ ਦੇ ਬੰਦੇ ਬਣਨਾ ਸੀਗਾ।
ਅਸੀਂ ਤੇ ਬੰਦਿਆਂ ਦੇ ਬੰਦੇ ਬਣ ਗਏ, ਗੁਰੂ ਦੇ ਬੰਦੇ ਬਣਨਾ ਸੀਗਾ।
ਮਾਧੋ ਦਾਸ ਬੈਰਾਗੀ ਭਾਵ ਭਾਈ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੰਦਾ ਬਣ ਗਏ।
ਮਾਧੋ ਦਾਸ ਬੈਰਾਗੀ ਭਾਵ ਭਾਈ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੰਦਾ ਬਣ ਗਏ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਬਖਸ਼ਿਸ਼ ਕੀਤੀ,
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਬਖਸ਼ਿਸ਼ ਕੀਤੀ,
ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ,
ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ,
ਪੀਰ ਬੁੱਧੂ ਸ਼ਾਹ ਦੇ ਕਾਤਲਾਂ ਦਾ ਬਦਲਾ ਲਿਆ, ਗੁਰੂ ਕੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ।
ਪੀਰ ਬੁੱਧੂ ਸ਼ਾਹ ਦੇ ਕਾਤਲਾਂ ਦਾ ਬਦਲਾ ਲਿਆ, ਗੁਰੂ ਕੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ।
ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜੱਗ ਤੇਰਾ ਹੋਏ।
ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ।
ਕਦੀ ਤੂੰ ਗੁਰੂ ਦਾ ਬਣ ਕੇ ਤਾਂ ਵੇਖਣਾ।
ਕਦੀ ਤੂੰ ਗੁਰੂ ਦਾ ਬਣ ਕੇ ਤਾਂ ਵੇਖਣਾ।
ਅਸੀਂ ਤੇ ਗਿਲੇ ਸਿਕਵੇ ਕਰਦੇ ਹਾਂ ਗੁਰੂ ਦੇ ਨਾਲ।
ਅਸੀਂ ਤੇ ਗਿਲੇ ਸ਼ਿਕਵੇ ਕਰਦੇ ਹਾਂ ਗੁਰੂ ਦੇ ਨਾਲ।
ਰਹੋ ਵਿਚਾਰ।
ਰਹੋ ਵਿਚਾਰ।
ਬਾਬਾ ਨਿਧਾਨ ਸਿੰਘ ਜੀ ਨੂੰ ਇਹ ਗੱਲ ਕਹਿ ਦਿੱਤੀ, ਕਹਿੰਦੇ ਗੀਸਾ ਮੇਰਾ ਹੋਏਗਾ, ਹੱਥ ਤੇਰਾ ਹੋਏਗਾ, ਜਿੰਨਾ ਮਰਜ਼ੀ ਖਰਚੀ ਜਾਈ ਇਹ ਮੁੱਕੇਗਾ ਨਹੀਂ।
ਬਾਬਾ ਨਿਧਾਨ ਸਿੰਘ ਜੀ ਨੂੰ ਇਹ ਗੱਲ ਕਹਿ ਦਿੱਤੀ, ਕਹਿੰਦੇ ਗੀਸਾ ਮੇਰਾ ਹੋਏਗਾ, ਹੱਥ ਤੇਰਾ ਹੋਏਗਾ, ਜਿੰਨਾ ਮਰਜ਼ੀ ਖਰਚੀ ਜਾਈ ਇਹ ਮੁੱਕੇਗਾ ਨਹੀਂ।
ਆਖੋ ਸਤਨਾਮ।
ਆਖੋ ਸਤਨਾਮ।
ਅੱਜ ਵੀ ਜਿਹੜੇ ਜਾਂਦੇ ਨੇ ਨਾ ਹਜ਼ੂਰ ਸਾਹਿਬ, ਜਿਨ੍ਹਾਂ ਨੇ ਦਰਸ਼ਨ ਦੀਦਾਰੇ ਕੀਤੇ ਨੇ,
ਅੱਜ ਵੀ ਜਿਹੜੇ ਜਾਂਦੇ ਨੇ ਨਾ ਹਜ਼ੂਰ ਸਾਹਿਬ, ਜਿਨ੍ਹਾਂ ਨੇ ਦਰਸ਼ਨ ਦੀਦਾਰੇ ਕੀਤੇ ਨੇ,
ਗੁਰਮੁਖ ਪਿਆਰਿਓ, ਬਾਬਾ ਨਿਧਾਨ ਸਿੰਘ ਦੇ ਲੰਗਰ ਦੇ ਵਿੱਚ ਕਦੇ ਚਰਨ ਪਾਇਓ, ਕਿਤੇ ਜਾਇਓ।
ਗੁਰਮੁਖ ਪਿਆਰਿਓ, ਬਾਬਾ ਨਿਧਾਨ ਸਿੰਘ ਦੇ ਲੰਗਰ ਦੇ ਵਿੱਚ ਕਦੇ ਚਰਨ ਪਾਇਓ, ਕਦੇ ਜਾਇਓ।
ਚਟਣੀ ਤੋਂ ਲੈ ਕੇ
ਚਟਣੀ ਤੋਂ ਲੈ ਕੇ
ਦਾਲ ਸਬਜ਼ੀਆਂ ਤੱਕ,
ਦਾਲ ਸਬਜ਼ੀਆਂ ਤੱਕ,
ਮਾਲ ਪੂੜਿਆਂ ਤੱਕ, ਖੀਰਾਂ ਤੱਕ, ਜਲੇਬੀਆਂ ਮਠਿਆਈਆਂ ਆਦਿਕ ਤੱਕ ਲੰਗਰ ਨੇ ਜਿਹੜੇ ਵਰਤਦੇ ਪਏ ਨੇ।
ਮਾਲ ਪੂੜਿਆਂ ਤੱਕ, ਖੀਰਾਂ ਤੱਕ, ਜਲੇਬੀਆਂ ਮਠਿਆਈਆਂ ਆਦਿਕ ਤੱਕ ਲੰਗਰ ਨੇ ਜਿਹੜੇ ਵਰਤਦੇ।